ਹਾਂਜੀ, ਸਤਿ ਸ੍ਰੀ ਅਕਾਲ। ਸ਼ੁਰੂ ਕਰਦੇ ਹਾਂ ਅੱਜ ਦੇ ਵਿਸ਼ੇਸ਼ ਦਿਨ ਤੇ। ਅੱਜ 25 ਨਵੰਬਰ ਹੈ। ਅੱਜ ਦੇ ਦਿਨ ਸਿੱਖ ਧਰਮ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਯਾਨੀ 25 ਨਵੰਬਰ 1675 ਦੇ ਦਿਨ ਉਹਨਾਂ ਨੇ ਜ਼ੁਲਮ ਦੇ ਖਿਲਾਫ ਆਪਣਾ ਬਲੀਦਾਨ ਦੇ ਦਿੱਤਾ ਸੀ। ਸੋ ਗੱਲਬਾਤ ਆਪਾਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਕੁਰਬਾਨੀ ਤੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਕੋਟ-ਕੋਟ ਵਾਰ ਪ੍ਰਣਾਮ। ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਮਤਲਬ ਜ਼ਿਕਰ ਆਉਂਦਾ ਹੈ ਜਾਂ ਉਹਨਾਂ ਦੀ ਸ਼ਹੀਦੀ ਨੂੰ ਯਾਦ ਕੀਤਾ ਜਾਂਦਾ ਹੈ, ਸੋ ਗੱਲ ਕਰੀਏ ਤਾਂ ਇੱਥੇ ਜ਼ਰੂਰੀ ਬਣ ਜਾਂਦਾ ਹੈ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤਾ ਜੀ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਸੋ ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਰਣਵੀਰ ਸਿੰਘ ਜੀ ਕਮਾਲਪੁਰ, ਉਹਨਾਂ ਨੇ ਭਾਈ ਜੈਤਾ ਜੀ ਦੇ ਪ੍ਰਤੀ ਆਪਣੀ ਸੱਚੀ ਸ਼ਰਧਾ ਦੇ ਨਾਲ ਕੁਝ ਮਤਲਬ ਆਪਣੇ ਵਿਚਾਰ ਸਾਂਝੇ ਕੀਤੇ ਹਨ। ਜਿਸ ਵੇਲੇ ਨੌਵੇਂ ਗੁਰਾਂ ਦਾ ਜੋ ਸੀਸ ਹੈ ਧੜ ਨਾਲੋਂ ਅਲੱਗ ਕੀਤਾ ਜਾਂਦਾ ਹੈ, ਤਾਂ ਕਿਸ ਤਰ੍ਹਾਂ ਉਹ ਆਪਣੇ ਭਾਈ ਜੈਤਾ ਜੀ ਆਪਣੇ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ, ਕਿੱਦਾਂ ਮਤਲਬ ਪੂਰੀ ਜੋ ਕਾਰਵਾਈ ਹੈ, ਪੂਰੀ ਜੋ ਸੇਵਾ ਉਸ ਨੂੰ ਕਿਵੇਂ ਨਿਭਾਉਂਦੇ ਨੇ। ਤਕਰੀਬਨ 322, 325 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਦਿੱਲੀ ਚਾਂਦਨੀ ਚੌਕ ਤੋਂ ਅਨੰਦਪੁਰ ਸਾਹਿਬ ਕਿਵੇਂ ਲੈ ਕੇ ਆਉਂਦੇ ਨੇ, ਉਹਨਾਂ ਨੇ ਸਾਰੀ ਜੋ ਵੀ ਮਤਲਬ ਆਪਣੇ ਗਿਆਨ ਮੁਤਾਬਕ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਹਨ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਹਨ। ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੇ ਵਿਸ਼ੇਸ਼ ਉਹਨਾਂ ਦੀ ਸ਼ਹੀਦੀ ਦੇ ਪ੍ਰਤੀ ਚਾਨਣਾ ਪਾਉਣਾ ਵੀ ਕਿਉਂ ਉਹਨਾਂ ਨੂੰ ਸ਼ਹੀਦੀ ਦੇਣੀ ਪਈ। ਪੀਐਮ ਸ੍ਰੀ ਸਮਾਰਟ ਸਕੂਲ ਮਹਿਲਾ ਚੌਂਕ ਦੇ ਵਿੱਚ ਇੱਕ ਐਨਐਸਐਸ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਪ੍ਰਿੰਸੀਪਲ ਰਣਵੀਰ ਸਿੰਘ ਜੀ ਨੇ ਬੱਚਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਸੀ। ਸੋ ਬਿਨਾਂ ਦੇਰ ਕੀਤੇ ਆਪਾਂ ਪ੍ਰਿੰਸੀਪਲ ਸਾਹਿਬ ਜੀ ਦੇ ਭਾਈ ਜੈਤਾ ਪ੍ਰਤੀ ਜੋ ਉਹਨਾਂ ਨੇ ਵਿਚਾਰ ਸਾਂਝੇ ਕੀਤੇ, ਉਹ ਸੁਣਦੇ ਹਾਂ।
ਹੋਈ। ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ, ਅੱਜ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਪ੍ਰੇਅਰ 'ਚ ਤੁਸੀਂ ਸਾਰਾ ਸੁਣ ਲਿਆ। ਤੁਹਾਨੂੰ ਮੈਂ ਇੱਕ ਥੋੜ੍ਹੀ ਜਿਹੀ ਘਟਨਾ ਦਾ ਇੱਕ ਦਾ ਜ਼ਿਕਰ ਕਰਦਾ ਇੱਥੇ। ਭਾਈ ਜੈਤਾ, ਭਾਈ ਜੈਤਾ ਜੀ 350 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੱਕ ਕੇ ਦਿੱਲੀਓਂ ਅਨੰਦਪੁਰ ਸਾਹਿਬ ਗਿਆ। ਚਾਰ ਪੰਜ ਪੜਾਅ ਕੀਤੇ, ਪਹਿਲਾ ਬਾਗਪੁਰ ਦਾ, ਦੂਜਾ ਤਰਾਵੜੀ ਦਾ, ਤੀਜਾ ਅੰਬਾਲੇ ਕੋਲੇ ਇੱਕ ਸਟੇਸ਼ਨ ਆਉਂਦਾ, ਚੌਥਾ ਨਾਭਾ ਸਾਹਿਬ ਦਾ, ਜਦੋਂ ਚੰਡੀਗੜ੍ਹ ਨੂੰ ਜਾਣਾ ਨਾਭਾ ਸਾਹਿਬ, ਨਾਢਾ ਸਾਹਿਬ ਨਾ ਸਮਝ ਲਿਓ, ਨਾਢਾ ਸਾਹਿਬ ਹੋਰ ਆ, ਨਾਭਾ ਸਾਹਿਬ ਹੋਰ ਆ, ਕੀਰਤਪੁਰ ਸਾਹਿਬ। ਭਾਈ ਜੈਤਾ ਜਦੋਂ ਚੱਲਿਆ, ਇਹ ਵੀ ਇਤਿਹਾਸ ਚ ਆਉਂਦਾ ਬਈ ਸੀਸ ਚੱਕਿਆ ਕਦੋਂ ਜਾਵੇ। ਤੇ ਕਹਿੰਦੇ ਔਰੰਗਜ਼ੇਬ ਦੇ ਕੁੜੀ ਨੇ ਵੀ ਮਦਦ ਕੀਤੀ, ਕਈ ਹੋਰ ਨੇ ਵੀ ਮਦਦ ਕੀਤੀ ਵੀ ਸਿਕਿਉਰਿਟੀ ਚੋਂ ਕਿਵੇਂ ਚੱਕਿਆ ਜਾਵੇ। ਕਹਿੰਦੇ ਸੀਸ ਇੱਕ ਤਰੀਕੇ ਨਾਲ ਚੱਕਿਆ ਜਾ ਸਕਦਾ, ਜਦੋਂ ਡਿਊਟੀ ਬਦਲੂਗੀ ਫੌਜੀਆਂ ਦੀ, ਉਹ ਫੌਜੀ ਜਾਣਗੇ, ਦੂਜੇ ਫੌਜੀ ਆਉਣਗੇ, ਉਦੋਂ 1-2 ਮਿੰਟਾਂ ਦਾ ਗੈਪ ਹੋਊਗਾ, ਉਦੋਂ ਸੀਸ ਚੱਕਿਆ ਜਾ ਸਕਦਾ। ਭਾਈ ਜੈਤੇ ਨੇ ਆਪਦੇ ਪਿਤਾ ਜੀ ਨਾਲ, ਆਪਦੇ ਤਾਇਆ ਜੀ ਨਾਲ ਰਾਏ ਕੀਤੀ, ਸਦਾਨੰਦ ਜੀ ਨਾਲ, ਆਪਦੇ ਪਿਤਾ ਜੀ ਨਾਲ। ਕਹਿੰਦਾ, ਪਿਤਾ ਜੀ, ਪਿਤਾ ਕਹਿੰਦਾ, ਜੈਤਿਆ, ਸੀਸ ਚੱਕਣਾ ਕੱਲ੍ਹ ਨੂੰ, ਸ਼ਹੀਦੀ ਹੋਣੀ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਕੱਲ੍ਹ ਨੂੰ, ਆਹ ਪਲੈਨਿੰਗ ਆ, ਕਿਵੇਂ ਹੋਊ? ਸਦਾਨੰਦ ਕਹਿੰਦਾ, ਉਹ ਸੀਸ ਦੇ ਜਗ੍ਹਾ ਤੇ ਸੀਸ ਧਰਨਾ ਪਊ। ਸੀਸ ਕਿਹਦਾ ਧਰੀਏ ਉੱਥੇ, ਕਿਹਦਾ ਵੱਢੀਏ? ਭਾਈ ਜੈਤਾ ਕਹਿੰਦਾ, ਮੇਰਾ। ਸਦਾਨੰਦ ਕਹਿੰਦਾ, ਨਹੀਂ, ਮੈਂ ਬਿਰਧ ਅਵਸਥਾ ਚ ਆਂ, ਗੁਰੂ ਤੇਗ ਬਹਾਦਰ ਸਾਹਿਬ ਦੀ ਉਮਰ ਦਾ, ਮੇਰਾ ਸੀਸ ਵੱਢ, ਮੇਰਾ ਸੀਸ ਉੱਥੇ ਰੱਖ। ਤੂੰ ਨੌਜਵਾਨ ਆ 15 ਸਾਲ ਦਾ, ਤੂੰ ਸੀਸ ਨੂੰ ਜਲਦੀ ਅਨੰਦਪੁਰ ਸਾਹਿਬ ਪਹੁੰਚਾ ਦੇਂਗਾ, ਤੇਰੇ 'ਚ ਫੁਰਤੀਲਾਪਣ ਆ, ਤੂੰ ਨੌਜਵਾਨ ਆ। ਗੱਲਾਂ ਹੋ ਰਹੀਆਂ ਨੇ ਘਰ 'ਚ, ਕਲਪਨਾ ਕਰੋ ਫੇਰ ਕਿਵੇਂ ਭਾਈ ਜੈਤੇ ਨੇ, ਮੰਨ ਲਓ ਗੱਲ, ਸਦਾਨੰਦ ਦਾ ਸੀਸ। ਸੋਚਣ ਵਾਲੀ ਗੱਲ ਆ, ਕਿੱਡੀਆਂ ਕੁਰਬਾਨੀਆਂ ਨੇ। ਭਾਈ ਜੈਤੇ ਨੇ ਫਿਰ ਸੀਸ ਲਪੇਟਿਆ, ਚੱਕਿਆ ਗੁਰੂ ਤੇਗ ਬਹਾਦਰ ਸਾਹਿਬ ਦਾ। ਪਹਿਲਾ ਬਾਗਪਤ ਯੂਪੀ 'ਚ ਟਿਕਾਣਾ ਕੀਤਾ। ਦੂਜਾ ਰਾਤ ਨੂੰ ਤੁਰਦਾ ਸੀ, ਜੀਟੀ ਰੋਡ ਉਦੋਂ ਬਣੀ ਹੋਈ ਸੀ, ਸ਼ੇਰਸ਼ਾਹ ਸੂਰੀ ਮਾਰਗ ਇਹੋ ਜਿਹੀ ਨਹੀਂ ਸੀ, ਪਰ ਇਹ ਰੋਡ ਹੈਗਾ ਤੇ ਉਦੋਂ ਇਹ ਰੋਡ ਦੇ ਉੱਪਰ ਦੀ ਨਹੀਂ ਤੁਰਿਆ ਵੀ ਕੋਈ ਫੜ ਦੂਗਾ। ਰੋਡ ਤੋਂ ਹਟਵਾਂ ਚੱਲਿਆ। ਕਰਨਾਲ ਜ਼ਿਲ੍ਹੇ 'ਚ ਇੱਕ 5 ਕਿਲੋਮੀਟਰ ਰੋਡ ਤੋਂ ਹਟਵਾਂ ਪਿੰਡ ਆ ਤਰਾਵੜੀ। ਉੱਥੇ ਸਵੇਰੇ ਭਾਈ ਜੈਤਾ ਇੱਕ ਸਰੋਵਰ ਤਲਾਅ ਦੇਖ ਕੇ, ਜਿੱਥੇ ਧੋਬੀ ਘਾਟ ਆ, ਧੋਬੀ ਕੱਪੜੇ ਧੋਂਦੇ ਤੇ ਪਾਣੀ ਪੀਣ ਲੱਗਦਾ, ਮੂੰਹ ਤੇ ਪਾਣੀ ਦੇ ਛਿੱਟੇ ਮਾਰਨ ਲੱਗਦਾ, ਥੋੜ੍ਹਾ ਜਿਹਾ ਥਕੇਵਾਂ ਲਾਹੁਣ ਲੱਗਦਾ। ਧੋਬੀ ਨੇ ਦੇਖ ਲਿਆ। ਧੋਬੀ ਕਹਿੰਦਾ, ਕੋਈ ਮੂਵਮੈਂਟ ਹੋ ਰਹੀ ਹੈ ਝਾੜੀਆਂ ਦੇ ਉਹਲੇ। ਧੋਬੀ ਕਹਿੰਦਾ, ਕੌਣ ਆ ਭਾਈ ਤੂੰ? ਕਹਿੰਦਾ, ਮੈਂ ਰਾਹੀ ਹਾਂ। ਕਹਿੰਦਾ, ਰਾਹੀ ਨਹੀਂ, ਤੂੰ ਤਾਂ ਗੁਰੂ ਦਾ ਸਿੱਖ ਲੱਗਦਾ।
ਕਹਿੰਦਾ ਹਾਂ। ਕਹਿੰਦਾ ਫਿਰ ਆ ਜਾ, ਪ੍ਰਸ਼ਾਦਾ ਪਾਣੀ ਛਕ ਲਓ। ਗੁਰੂ ਦੇ ਸ਼ਰਧਾਲੂ ਤੇ ਧੋਬੀ ਦਾ ਨਾਮ ਤੀ ਦੇਵਾ ਰਾਮ। ਦੇਵਾ ਰਾਮ ਪੀੜ੍ਹੀਆਂ ਦਰ ਪੀੜ੍ਹੀਆਂ ਗੁਰੂ ਦਾ ਸ਼ਰਧਾਲੂ ਤੀ। ਦੇਵਾ ਰਾਮ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲ ਕੇ ਅਨੰਦਪੁਰ ਸਾਹਿਬ ਆਏ ਤੀ ਬੜਾ ਸਮਾਂ ਪਹਿਲਾਂ। ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦਾ, ਕਦੇ ਗਰੀਬ ਦੇ ਵੀ ਆਏ ਜੀ, ਤੁਸੀਂ ਗਰੀਬ ਨਵਾਜ ਹੋ, ਤੁਸੀਂ ਨਿਮਾਣਿਆਂ ਦਾ ਮਾਣ ਹੋ, ਨਿਓਟਿਆਂ ਦੀ ਓਟ ਹੋ, ਗਰੀਬ ਨਵਾਜ ਹੋ, ਮੇਰੇ ਘਰੇ ਕਦੇ ਸਾਡੇ ਗਰੀਬ ਖਾਨੇ ਆ ਜਿਓ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਜਦੋਂ ਇੱਧਰ ਆਏ ਕਦੇ ਆਵਾਂਗੇ। ਉਹ ਜਦੋਂ ਉਹਨੂੰ ਰੋਟੀ ਪਾਣੀ ਸੇਵਾ ਪਾਣੀ ਕਰਨ ਲੱਗੇ, ਦੇਵਾ ਰਾਮ ਕਹਿੰਦਾ ਭਾਈ ਜੈਤੇ ਨੂੰ, ਕਹਿੰਦਾ ਭਾਈ ਜੈਤੇ, ਤੂੰ ਅਨੰਦਪੁਰ ਸਾਹਿਬ ਚੱਲਿਆ, ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲੇਗਾ? ਉਦੋਂ ਮੋਬਾਈਲ ਤਾਂ ਹੈ ਨਹੀਂ ਤੇ ਵੀ ਸ਼ਹੀਦੀ ਹੋ ਗਈ। ਕਹਿੰਦਾ ਹਾਂ ਮਿਲੂ। ਕਹਿੰਦੇ ਫਿਰ ਸਾਡਾ ਇੱਕ ਸੁਨੇਹਾ ਲਾ ਦੀ, ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਹੋਇਆ ਵੀ ਕਦੇ ਆਵਾਂਗੇ, ਵੀ ਤੁਸੀਂ ਗਏ ਨਹੀਂ ਹੈਗੇ ਜੀ, ਜਾਂ ਤਾਂ ਉਹ ਤੁਹਾਨੂੰ ਉਡੀਕ ਰਹੇ ਨੇ। ਇੱਕ ਤਾਂ ਚੋਲਾ ਸਮਾ ਕੇ ਰੱਖਿਆ ਹੋਇਆ ਉਹਨਾਂ ਲਈ, ਆਹ ਪਿਆ ਕਹਿੰਦਾ ਪੇਟੀ 'ਚ, ਜਿਹੜਾ ਉਹ ਪੀੜ੍ਹਾ ਪਿਆ ਨਾ ਕਹਿੰਦਾ ਕਾਰਨਰ 'ਚ ਘਰ ਦੇ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਿਠਾਵਾਂਗੇ ਚਾਦਰ ਵਿਛਾ ਕੇ, ਚੋਲਾ ਪਿਆ ਫਿਰ ਉਹਨਾਂ ਨੂੰ ਦੇਵਾਂਗੇ। ਫਿਰ ਭਾਈ ਜੈਤੇ ਨੂੰ ਜਦੋਂ ਪਤਾ ਲੱਗਿਆ ਨਾ ਵੀ ਇਹ ਤਾਂ ਪੱਕੇ ਸ਼ਰਧਾਲੂ ਨੇ, ਫਿਰ ਭਾਈ ਜੈਤਾ ਕਹਿੰਦਾ ਗੱਲ ਸੁਣ ਲਓ, ਮੈਂ ਆਪਦੇ ਰਟੀਨੇ ਦੇ ਪਿੱਛੇ, ਅੱਖਾਂ ਦੇ ਪਰਦੇ ਦੇ ਪਿੱਛੇ ਬਹੁਤ ਵੱਡਾ ਹੰਝੂਆਂ ਦਾ ਹੜ੍ਹ ਰੋਕੀ ਬੈਠਾ, ਤੁਸੀਂ ਵੀ ਰੋਕ ਕੇ ਰੱਖਣਾ, ਕਿਤੇ ਰੋਣ ਲੱਗ ਜਾਓ, ਕੁਰਲਾਉਣ ਲੱਗ ਜਾਓ। ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆ, ਐਂ ਸਮਝ ਲਓ ਤੁਹਾਡੇ ਆ ਗਏ। ਗੁਰੂ ਤੇਗ ਬਹਾਦਰ ਸਾਹਿਬ ਦਾ ਜਦੋਂ ਸੀਸ ਖੋਲ੍ਹਿਆ, ਲਾਸਟ ਲੜ ਖੋਲ੍ਹਿਆ, ਉਹ ਰੋਣ ਲੱਗੇ, ਚੁੱਪ ਕਰਾਤੇ ਉਹਨੇ। ਕਹਿੰਦਾ ਆਪਾਂ ਗੱਲ ਖੋਲ੍ਹੀ ਆ ਪਹਿਲਾਂ, ਰੋਣ ਦਾ ਸਮਾਂ ਨਹੀਂ ਹੈ। ਖੂਨ ਜੰਮਿਆ ਹੋਇਆ ਦਾੜ੍ਹੀ 'ਚ, ਖੂਨ ਜੰਮਿਆ ਹੋਇਆ ਕੇਸਾਂ 'ਚ, ਸਾਫ਼ ਕੀਤਾ, ਖੂਨ ਸਫਾਈ ਕੀਤੀ। ਉਹ ਜਿਹੜਾ ਚੋਲਾ ਤੀ, ਉਹ ਚੋਲੇ 'ਚ ਲਪੇਟਿਆ ਸੀਸ, ਜੋ ਉਹਨਾਂ ਨੇ ਸਿਉਂਤਾ ਸਮਿਆ ਦੇਵਰਾਮ ਜੀ ਨੇ, ਤੇ ਉਹਦੇ ਘਰ ਵਾਲੀ ਦੋਏ ਜੀ ਰਹਿੰਦੇ ਤੇ, ਤੇ ਉਹ ਜੋ ਪੀੜ੍ਹਾ ਤੀ ਉਹ 'ਤੇ ਚਾਦਰ ਵਿਛਾ ਕੇ ਉੱਥੇ ਸੀਸ ਰੱਖਿਆ। ਤੇ ਭਾਈ ਜੈਤੇ ਨੂੰ ਕਹਿੰਦੇ ਤੂੰ ਮੰਜੇ ਤੇ ਬੈਠ, ਤੇਰੀ ਗਰਮ ਪਾਣੀ ਨਾਲ ਪੈਰ ਧੋ ਦਈਏ, ਤੇਰੇ ਛਾਲੇ ਹੋਏ ਨੇ, ਤੈਨੂੰ ਮਾੜਾ ਜਿਹਾ ਰੀਫਰੈਸ਼ ਕਰ ਦਈਏ, ਤਾਂ ਅਗਲੇ ਸਫ਼ਰ ਤੇ ਚੱਲਣਾ, ਤੈਨੂੰ ਰੋਟੀ ਪਾਣੀ ਖਵਾ ਦਈਏ। ਭਾਈ ਜੈਤੇ ਦੀ ਉਹਨਾਂ ਨੇ ਸੇਵਾ ਕੀਤੀ। ਭਾਈ ਜੈਤਾ ਉੱਥੋਂ ਚੱਲਿਆ। ਉਹ ਤਰਾਵੜੀ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਹੁਤ ਵੱਡਾ, ਜਿੱਥੇ ਕਦੇ ਦੇਵਾ ਰਾਮ ਦਾ ਘਰ ਸੀ। ਉੱਥੇ ਇਹ ਕੋਈ ਕਥਾ ਕਹਾਣੀਆਂ ਮਿਥਿਹਾਸਕ ਨਹੀਂ ਹੈਗੀਆਂ, ਇਹ ਇਤਿਹਾਸਕ ਤੱਥ ਨੇ ਵੀ ਭਾਈ ਜੈਤਾ ਜੀ ਨੂੰ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟਾ ਗੁਰੂ ਕਾ ਬੇਟੇ ਦਾ ਵਰ ਦਿੱਤਾ ਸੀ। ਉਹਨਾਂ ਦਾ ਨਾਮ ਜੀਵਨ ਸਿੰਘ ਰੱਖਿਆ ਸੀ। ਜੇ ਭਾਈ ਰੰਗਰੇਟੇ ਬਾਰੇ, ਜੀਵਨ ਸਿੰਘ ਬਾਰੇ, ਭਾਈ ਜੈਤੇ ਬਾਰੇ ਕਿਸੇ ਨੇ ਵਧੀਆ ਪੜ੍ਹਨਾ ਹੋਵੇ ਕਿਤਾਬ ਚੋਂ, ਤਾਂ ਪੰਜਵਾਂ ਸਾਹਿਬਜ਼ਾਦਾ ਭਾਈ ਜੀਵਨ ਸਿੰਘ, ਬਲਦੇਵ ਸਿੰਘ ਦੀ ਇੱਕ ਕਿਤਾਬ ਆ, ਉਹ ਹਰੇਕ ਬੰਦੇ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ, ਲਾਇਬ੍ਰੇਰੀ 'ਚ ਹੋਣੀ। ਕਿਤਾਬ ਦਾ ਨਾਮ ਦੁਬਾਰੇ ਦੱਸ ਰਿਹਾ, ਪੰਜਵਾਂ ਸਾਹਿਬਜ਼ਾਦਾ ਭਾਈ ਜੀਵਨ ਸਿੰਘ, ਬਲਦੇਵ ਸਿੰਘ ਦੀ ਲਿਖੀ ਹੋਈ ਆ। ਉਹ ਕੀ ਕਲਪਨਾ ਕਰਦਾ, ਕੀ ਤੱਥ ਲਿਖਦਾ ਬਲਦੇਵ ਸਿੰਘ, ਧੰਨ ਆ ਬਲਦੇਵ ਸਿੰਘ ਵੀ ਉਹ ਕਿਤਾਬ ਲਿਖਣ ਵਾਲਾ। ਇਸ ਲਈ ਇਹ ਕੁਰਬਾਨੀਆਂ, ਇਹ ਸੰਕਟ ਧੁਰ ਤੋਂ ਧੁਰ ਤੱਕ, ਤੇ ਅੱਜ ਗੁਰੂ ਘਰਾਂ 'ਚ ਝੂਲਦੇ ਨਿਸ਼ਾਨ ਸਾਹਿਬ, ਕਿਸੇ ਨੂੰ ਕੁਝ ਨਹੀਂ ਪੁੱਛਿਆ ਜਾਂਦਾ, ਸਾਰਿਆਂ ਲਈ ਸਾਂਝਾ। ਜੇ ਤੁਸੀਂ ਮਿਲਟਰੀ ਦੀ ਭਰਤੀ ਤੇ ਚਲੇ ਗਏ, ਜੇ ਦੁੱਖਨਿਵਾਰਨ ਸਾਹਿਬ 5000 ਬੱਚਾ ਚਲਿਆ ਗਿਆ, 10,000 ਚਲਿਆ ਗਿਆ, 20,000 ਚਲਿਆ ਗਿਆ, ਕੋਈ ਫਰਕ ਨਹੀਂ ਪੈਂਦਾ ਗੁਰੂ ਘਰ ਨੂੰ। ਗੁਰੂ ਘਰ ਕਹਿੰਦਾ, ਆ ਬਈ ਪ੍ਰਸ਼ਾਦਾ ਪਾਣੀ ਛਕ, ਰਹਿ, ਸਵੇਰੇ ਆਪਦੀ ਉੱਥੇ ਪਰੇਡ ਤੇ ਭਰਤੀ ਤੇ ਚਲੇ ਜਾਈਂ। ਐਂ ਰਹਿੰਦੇ ਨੇ ਬੱਚੇ, ਚਾਹੇ 10,000 ਹੋਵੇ, ਚਾਹੇ 20,000। ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ, ਗੁਰਦੁਆਰਾ ਦੁੱਖਨਿਵਾਰਨ ਸਾਹਿਬ, ਇਹ ਗੁਰੂ ਦੇ ਸਥਾਨ ਨੇ। ਜੇ ਕਿਤੇ ਬਾਹਰਲੇ ਦੇਸ਼ 'ਚ ਜਾ ਕੇ ਕੋਈ ਬੰਦਾ ਏਅਰਪੋਰਟ ਤੇ ਉਤਰਦਾ, ਕਈ ਵਾਰ 4-4 ਫੁੱਟ ਬਰਫ਼ ਜੰਮੀ ਹੁੰਦੀ ਹੈ, ਕੋਈ ਲਿਜਾਣ ਵਾਲਾ ਨਹੀਂ ਹੁੰਦਾ ਵੀ ਕਿੱਥੇ ਰਹੀਏ। ਬੰਦਾ ਇੱਕ ਗੱਲ ਪੁੱਛਦਾ, ਕਿਤੇ ਗੁਰਦੁਆਰਾ ਹੈ? ਗੁਰਦੁਆਰਾ ਹੀ ਰੱਖਦਾ ਬਾਹਰਲੇ ਬਰਫ਼ਾਂ 'ਚ। ਉਰੇ ਵੀ ਤੁਹਾਨੂੰ ਰਾਤ ਪੈ ਜੇ ਕਿਤੇ ਪਟਿਆਲੇ, ਚੰਡੀਗੜ੍ਹ ਹੋਰ, ਤਾਂ ਤੁਸੀਂ ਇੱਕੇ ਗੱਲ ਪੁੱਛੋਗੇ ਜਿੱਥੇ ਸੇਫ ਹੋਵੋਗੇ ਵੀ ਗੁਰਦੁਆਰਾ ਸਾਹਿਬ ਹੈ, ਉੱਥੇ ਰਹੀਏ, ਪ੍ਰਸ਼ਾਦਾ ਪਾਣੀ ਮਿਲੂ ਤੇ ਅਸੀਂ, ਸਾਡੀ ਧੀ ਭੈਣ ਨਾਲ ਕੋਈ ਵੀ ਆ, ਉੱਥੇ ਅਸੀਂ ਸਿਕਿਉਰ ਹੋਵਾਂਗੇ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਆ। ਸਨ ਜੋ ਲਟ ਲਟ ਬਲਦੀ ਉਹਨਾਂ ਦੀ ਜੋਤ ਆ, ਜੋ ਹੱਕ ਸੱਚ ਲਈ, ਮਨੁੱਖੀ ਅਧਿਕਾਰਾਂ ਲਈ ਹਿੰਦ ਦੀ ਚਾਦਰ ਖਵਾਏ, ਤਿਲਕ ਜੰਝੂ ਦੇ ਰਾਖੇ, ਸਾਨੂੰ ਇਹਨਾਂ ਰਾਹਾਂ ਤੇ ਚੱਲਣਾ ਚਾਹੀਦਾ। ਸਾਨੂੰ ਹੱਕ ਸੱਚ ਦੀ ਆਵਾਜ਼ ਪ੍ਰਫੁੱਲਤ ਕਰਨੀ ਚਾਹੀਦੀ ਆ। ਸਾਨੂੰ ਹੱਕ ਸੱਚ ਲਈ ਬੋਲਣਾ ਚਾਹੀਦਾ ਕਿ ਇਹੀ ਗੁਰੂ ਤੇਗ ਬਹਾਦਰ ਜੀ ਦਾ ਉਹਦੇ ਮਾਰਗ ਤੀ ਵੀ ਹੱਕ ਸੱਚ ਬੋਲੋ, ਠੀਕ ਆ, ਗਰੀਬ ਦੀ, ਲੋੜਵੰਦ ਦੀ ਮਦਦ ਕਰੋ। ਇਹ ਸਾਨੂੰ ਇਸ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਅਸੀਂ ਇਹੀ ਸੰਕਲਪ ਲਈਏ, ਅਸੀਂ ਹੱਕ ਸੱਚ ਲਈ ਬੋਲਦੇ ਰਹਾਂਗੇ, ਸਮਾਜ ਨੂੰ ਹੋਰ ਸੋਹਣਾ ਬਣਾਵਾਂਗੇ। ਜੋ ਸਮਾਜ ਚੋਂ ਕੁਰੀਤੀਆਂ ਨੇ, ਜੋ ਸਮਾਜ 'ਚ ਜ਼ਬਰ ਜ਼ੁਲਮ ਆ, ਉਹਨੂੰ ਛੇਤੀ ਖਤਮ ਕਰ ਦੇਵਾਂਗੇ। ਤੇ ਇਸ ਤਰ੍ਹਾਂ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਵਸ ਤੇ ਫੇਰ ਕਦੇ ਆਪਾਂ ਮਿਲਾਂਗੇ ਜਿਵੇਂ ਹੋਇਆ, ਪਰ ਇਹੀ ਮੈਂ ਆਸ ਰੱਖਦਾ, ਤੁਸੀਂ ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਸਾਰਾ ਕੁਛ ਆਊ, ਦੁੱਖ ਵੀ ਸੁੱਖ ਵੀ, ਪਰ ਨਿਰਾਸ਼ ਨਾ ਹੋਣਾ। ਗੁਰੂ ਗੋਬਿੰਦ ਸਿੰਘ ਦੇ ਦੁੱਖ ਦੇਖ ਲੈਣਾ, ਗੁਰੂ ਤੇਗ ਬਹਾਦਰ ਸਾਹਿਬ ਵੱਲ ਦੇਖ ਲੈਣਾ, ਗੁਰੂ ਅਰਜਨ ਦੇਵ ਜੀ ਵੱਲ ਦੇਖ ਲੈਣਾ, ਗੁਰੂ ਰਾਮਦਾਸ ਜੀ ਵੱਲ ਦੇਖ ਲੈਣਾ। ਦੁੱਖ ਕੀ, ਓਡੇ ਦੁੱਖ ਤਾਂ ਨਹੀਂ ਕਿਸੇ ਦੀ ਜ਼ਿੰਦਗੀ 'ਚ ਆਏ। ਅਸੀਂ ਚੜ੍ਹਦੀ ਕਲਾ 'ਚ ਰਹਾਂਗੇ, ਅਸੀਂ ਦੁੱਖਾਂ ਤੋਂ ਕਦੇ ਨਿਰਾਸ਼ ਨਹੀਂ ਹੋਵਾਂਗੇ, ਅਸੀਂ ਕਾਮਯਾਬ ਹੋਵਾਂਗੇ, ਜ਼ਰੂਰ ਕਾਮਯਾਬ ਹੋਵਾਂਗੇ, ਕਦੇ ਵੀ ਨਿਰਾਸ਼ ਨਹੀਂ ਹੋਵਾਂਗੇ। ਭੁੱਲ ਚੁੱਕ ਦੀ ਖਿਮਾ ਜੀ, ਸਤਿ ਸ਼੍ਰੀ ਅਕਾਲ।